ਸਮਾਜਸੇਵੀ ਅੰਮ੍ਰਿਤ ਵਰਮਾ ਦੇ ਬੁਲਾਵੇ ਤੇ ਕੁਰਾਲੀ ਪੁੱਜੀ ਡਰੇਨੇਜ ਵਿਭਾਗ ਦੀ ਟੀਮ। ਦੁਬਾਰਾ ਇਸ ਨਦੀ ਵਿੱਚ ਪਾਣੀ ਆਇਆ ਤਾਂ ਫਿਰ ਹੁਣ ਕੁਰਾਲੀ ਦਾ ਰੱਬ ਹੀ ਹੋਵੇਗਾ ਰਾਖਾ। ਡਰੇਨੇਜ ਵਿਭਾਗ ਦੇ ਅਫਸਰਾਂ ਨੇ ਕਿਹਾ ਕਿ ਹਲੇ ਵੀ ਕਾਫੀ ਖਾਮੀਆਂ ਨੇ ਇਸ ਨਦੀ ਵਾਲੀ ਥਾਂ ਤੇ।
ਪਰ ਇੱਥੇ ਹਜੇ ਕੁਝ ਕੁ ਸਫਾਈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਪ੍ਰੋਪਰ ਨਹੀਂ ਹੋਈ। ਪਰ ਇੱਥੇ ਹਜੇ ਕੁਝ ਕੁ ਸਫਾਈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਪ੍ਰੋਪਰ ਨਹੀਂ ਹੋਈ।
ਜੇਕਰ ਤੇਜ਼ ਬਰਸਾਤ ਚੌਵੀ ਘੰਟੇ ਹੋ ਗਈ ਤਾਂ ਲੀਡਰ ਇੱਥੇ ਫੋਟੋਆਂ ਖਿਚਵਾਉਣ ਦੇ ਲਈ ਤਿਆਰ ਰਹਿਣ।
ਮੌਕੇ 'ਤੇ ਖਾਮੀਆਂ ਤਾਂ ਹੈਗੀਆਂ ਵਿੱਚ ਜੀ, ਮਤਲਬ ਕਿ ਕੁਝ ਏਰੀਆ ਪਿਆ ਹਜੇ ਸਫਾਈ ਕਰਨ ਵਾਲਾ, ਠੀਕ ਹੈ। ਉਹ ਜਨਾਬ ਕਹਿ ਰਹੇ ਨੇ ਵੀ ਆਪਣਾ ਡਰੇਨੇਜ ਮਹਿਕਮਾ ਕਰੂਗਾ, ਉਹਦੇ ਬਾਰੇ ਅਸੀਂ ਲਿਖ ਦਾਂਗੇ ਆਪਦੇ ਅਫਸਰਾਂ ਨੂੰ, ਉੱਚ ਅਧਿਕਾਰੀਆਂ ਨੂੰ, ਜਿਵੇਂ ਵੀ ਸਾਨੂੰ ਡਾਇਰੈਕਸ਼ਨਾਂ ਹੋਣਗੀਆਂ ਜੀ।
ਨਦੀ ਨਾਲਿਆਂ ਦੀ ਸਫਾਈ ਦੇ ਐਸਟੀਮੇਟ ਬਣਦੇ ਸੀ, ਉਹ ਟੋਟਲ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਜਿਹੜਾ ਡਰੇਨੇਜ ਡਿਪਾਰਟਮੈਂਟ ਹੈ ਉਹ ਕਰਾਉਂਦਾ ਸੀ। ਐਰਕੀ ਨਵਾਂ ਹੀ ਸੁਣਿਆ ਪੀ ਐਮ ਸੀ ਕਰਵਾਵੇ।
ਇਹ ਸਰ ਐਮ ਸੀ ਦੀ ਲਿਮਿਟ ਦੇ ਵਿੱਚ ਪੈਂਦਾ ਜੀ, ਤਾਂ ਐਮ ਸੀ ਦੇ ਹੀ ਨਕਸ਼ੇ, ਈਵਨ ਕਿ ਸਾਡੇ ਕੋਲ ਜਦੋਂ ਅਸੀਂ ਨੋਟਿਸ ਕੱਢਦੇ ਹਾਂ ਨਾ ਜੀ, ਤਾਂ ਲੋਕਾਂ ਦਾ ਕੀ ਕਸੂਰ ਹੈ ਜੀ? ਲੋਕ ਆਂਦੇ ਵੀ ਸਾਡਾ ਤਾਂ ਨਕਸ਼ਾ ਪਾਸ ਆ, ਸਾਨੂੰ ਬਿਜਲੀ ਦਾ ਕਨੈਕਸ਼ਨ ਵੀ ਮਿਲਿਆ ਹੋਇਆ ਜੀ।
ਜੋ ਨੁਕਸਾਨ ਪਿੱਛੇ ਵੀ ਹੋਇਆ ਸੀ ਔਰ ਹੁਣ ਵੀ ਹੋਣ ਵਾਲਾ, ਜੇ ਬਾਰਿਸ਼ ਜ਼ਿਆਦਾ ਆਈ ਤੇ ਅਸੀਂ ਹੁਣ ਵੀ ਅਲਰਟ ਕਰ ਰਹੇ ਹਾਂ, ਪਹਿਲੇ ਵੀ ਅਲਰਟ ਕਰਦੇ ਆ ਰਹੇ ਸੀ ਮਾਨਯੋਗ ਸੈਕਟਰੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ। ਇਹ ਜਿਹੜੀ ਇਹਨਾਂ ਨੇ ਨਵੀਂ ਚਿੱਠੀ ਐਰਕੀ ਪੇਸ਼ ਕੀਤੀ ਹੈ ਪੀ ਐਮ ਸੀ ਦੇ ਅੰਡਰ ਆਂਦੀ ਹੈ, ਇਹ ਨਦੀਆਂ ਡਰੇਨੇਜ ਡਿਪਾਰਟਮੈਂਟ ਦੇ ਅੰਡਰ ਆਂਦੀਆਂ ਹੈ। ਇਹ
ਲਾਸਟ ਈਅਰ ਫਲੱਡਸ ਆਉਣ ਤੋਂ ਪਹਿਲਾਂ ਕੁਝ ਨੋਟਿਸਿਸ ਸਰਵ ਕੀਤੇ ਸੀ, ਜਿਹੜੇ ਸਾਨੂੰ ਲੱਗਦਾ ਸੀ ਵੀ ਨਦੀ ਦੇ ਵਿੱਚ ਬੈਠੇ ਆ ਲੋਕ, ਠੀਕ ਹੈ ਜੀ। ਤਾਂ ਉਹੀ ਦੇਖਣ 'ਚ ਵੀ ਆਇਆ ਕਿ ਜਦੋਂ ਫਲੱਡ ਆਏ ਲਾਸਟ ਈਅਰ, ਤਾਂ ਉਹੀ ਉਹੀ ਡੈਮੇਜ ਵੀ ਹੋਏ ਉਹਨਾਂ 'ਚ ਕੁਝ।
ਪਾਣੀ ਕਿੱਧਰ ਨੂੰ ਜਾਣਾ ਹੈ, ਸਿਸਵਾਂ ਰੋਡ ਦਾ ਪਾਣੀ ਕਿਹੜੀ ਸਾਈਡ ਨੂੰ ਜਾਣਾ ਹੈ। ਜਿੰਨੀ ਦੇਰ ਸਰਵੇਅਰ ਰੋਡ ਦੇ ਲੈਵਲ ਕਲੀਅਰ ਨਹੀਂ ਕਰੇਗਾ, ਉਨੀ ਦੇਰ ਪਾਣੀ ਦਾ ਬਹਾਵ ਸ਼ਹਿਰ ਨੂੰ ਨੁਕਸਾਨ ਹੀ ਕਰੇਗਾ, ਉਹ ਫਾਇਦਾ ਨਹੀਂ ਦੇਵੇਗਾ। ਇਸ
ਜੇਕਰ ਹੁਣ ਫਲੱਡ ਆਉਂਦਾ ਹੈ ਤਾਂ ਕੀ ਅ, ਕੀ ਪ੍ਰਬੰਧ ਕੀਤੇ ਜਾਏ ਗਏ ਆ ਹਜੇ ਤੱਕ ਇੱਥੇ ਜੀ? ਜੇ ਦੁਬਾਰਾ ਪਾਣੀ ਆਉਂਦਾ ਹੈ ਨਦੀ 'ਚ ਕੀ ਕੋਈ ਪ੍ਰਬੰਧ ਵੀ ਕੀਤਾ ਗਿਆ?
ਹਾਂਜੀ।
ਕਿਉਂਕਿ ਪਿਛਲੇ ਸਾਲ ਜ਼ਿਆਦਾ ਪਾਣੀ ਆਇਆ ਸੀਗਾ।
ਜਾਂ।
ਕਿਉਂਕਿ ਐਮਸੀ ਵਾਲੇ ਕਹੀ ਜਾਂਦੇ ਆ ਜੀ ਅਸੀਂ ਵੀ ਇੱਥੇ ਬੰਨ ਲਗਵਾਤਾ, ਇਹ ਲਗਵਾਤਾ, ਪਰ ਉਹਨਾਂ ਨੇ ਵੀ ਅੱਜ ਨਕਾਰਤਾ ਵੀ ਇਹ ਜੋ ਖਾਮੀਆਂ ਹੈਗੀਆਂ ਇਹ ਦਰੁਸਤ ਕਰੀਆਂ ਜਾਊਗੀਆਂ। ਹਰ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਬਰਸਾਤ ਜਦੋਂ ਕੁਰਾਲੀ ਦੇ ਵਿੱਚ ਹੋ ਜਾਂਦੀ ਹੈ ਤੇ ਲੋਕਾਂ ਦੀ ਨੀਂਦ ਵੀ ਉੱਡ ਜਾਂਦੀ ਹੈ, ਕਿਉਂਕਿ ਬ- ਜਦੋਂ ਵੀ ਬਰਸਾਤ ਹੁੰਦੀ ਹੈ ਅਤੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਗੱਲਬਾਤ ਆਉਂਦੀ ਹੈ ਕਿ ਆਖਰ ਬਰਸਾਤ ਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਦੁਕਾਨਾਂ ਦੇ ਵਿੱਚ ਦਾਖਲ ਨਾ ਹੋ ਸਕੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਅ, ਤਸਵੀਰਾਂ ਵਿਖਾਣ। ਇਹ ਸਿਸਵਾਂ ਦੀਆਂ ਨਦੀ ਦੀ ਤਸਵੀਰ ਹੈ ਜੋ ਕਿ ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚੋਂ ਗੁਜ਼ਰਦੀ ਹੈ। ਇੱਥੇ ਇੱਕ ਰੇਤੇ ਦਾ ਬੰਨ ਜਿਹਾ ਟੈਂਪਰੇਰੀ ਲਾਇਆ ਹੋਇਆ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਨਗਰ ਕੌਂਸਲ ਵੱਲੋਂ ਇੱਕ ਵੱਡਾ ਕਦਮ ਚੱਕਿਆ ਗਿਆ ਹੈ। ਕਦਮ ਐਡਾ ਵੱਡਾ ਹੈ ਕਿ ਰੇਤੇ ਦੀ ਦੀਵਾਰ ਬਣਾ ਦਿੱਤੀ ਗਈ ਹੈ ਅਤੇ ਜੇਕਰ ਪਾਣੀ ਆਉਂਦਾ ਹੈ ਤਾਂ ਇਹ ਰੇਤਾ ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇਗਾ ਕਿ ਇੱਥੇ ਹੀ ਖੜਾ ਰਹੇਗਾ, ਪਰ ਇਹ ਰੇਤੇ ਦੀ ਦੀਵਾਰ ਦੇ ਜਦੋਂ ਵੀ ਬਰਸਾਤ ਆਵੇਗੀ ਤਾਂ ਇਹ ਰੇਤਾ ਹੜ ਸਕਦਾ ਹੈ ਅਤੇ ਫਿਰ ਕੁਰਾਲੀ ਹੜ ਸਕਦਾ ਹੈ, ਕਿਉਂਕਿ ਜਦੋਂ ਵੀ ਪਾਣੀ ਜ਼ਿਆਦਾ ਆਉਂਦਾ ਹੈ ਤੇ ਕੁਰਾਲੀ ਵੱਲ ਇਹ ਨਦੀ ਦਾ ਪਾਣੀ ਮਾਰ ਕਰਦਾ ਹੈ। ਅੱਜ ਸਮਾਜਸੇਵੀ ਅੰਮ੍ਰਿਤ ਵਰਮਾ ਵੱਲੋਂ ਡਰੇਨੇਜ ਵਿਭਾਗ ਦੇ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਇੱਥੇ ਸੱਦਿਆ ਗਿਆ ਹੈ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਇਸ ਨਦੀ ਦੀ ਸਾਫ਼ ਸਫਾਈ ਕਰਾਈ ਜਾਵੇ ਤਾਂ ਕਿ ਜੇਕਰ ਬਰਸਾਤ ਹੁੰਦੀ ਹੈ ਤਾਂ ਕੁਰਾਲੀ ਹੜ੍ਹ ਤੋਂ ਬਚ ਸਕੇ, ਕਿਉਂਕਿ ਪਹਿਲਾਂ ਵੀ ਜਦੋਂ ਕੁਰਾਲੀ ਦੇ ਵਿੱਚ ਇਹ ਨਦੀ ਨੇ ਕਾਫੀ ਕਹਿਰ ਮਚਾਇਆ ਸੀ ਅਤੇ ਲੋਕਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਸੀ। ਕੀ ਕਹਿਣਾ ਇਸ ਮੌਕੇ ਅੰਮ੍ਰਿਤ ਵਰਮਾ ਦਾ ਅਤੇ ਡਰੇਨੇਜ ਵਿਭਾਗ ਦੇ ਮੁਲਾਜ਼ਮਾਂ ਦਾ ਅਤੇ ਹੈਪੀ ਵਰਮਾ ਦਾ, ਜੋ ਕਿ ਕਹਿ ਰਹੇ ਨੇ ਕਿ ਇਸ ਨਦੀ ਦੀ ਸਫਾਈ ਕਰਵਾਈ ਜਾਵੇ, ਪਰ ਡਰੇਨੇਜ ਵਿਭਾਗ ਦੇ ਕਿਤੇ ਨਾ ਕਿਤੇ ਮੁਲਾਜ਼ਮ ਇਹ ਵੀ ਕਹਿ ਰਹੇ ਨੇ ਕਿ ਸਫਾਈ ਕਰਾਉਣ ਦੀ ਜ਼ਿੰਮੇਵਾਰੀ ਨਗਰ ਕੌਂਸਲ ਦੀ ਹੈ। ਪਰ ਇੱਥੇ ਇੱਕ ਵੱਡਾ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਜੇਕਰ ਬਰਸਾਤ ਆਉਂਦੀ ਹੈ ਤਾਂ ਬਰਸਾਤ ਤੋਂ ਬਾਅਦ ਅਕਸਰ ਵੱਡੇ ਲੀਡਰ ਇੱਥੇ ਪਹੁੰਚਦੇ ਨੇ। ਹੁਣ ਉਹ ਲੀਡਰ ਕਿੱਥੇ ਨੇ ਜੋ ਕਿ ਸਿਆਸੀ ਆਗੂ ਨੇ ਅਤੇ ਹੁਣ ਉਹ ਨਹੀਂ ਬੋਲ ਰਹੇ ਕਿ ਇਸ ਨਦੀ ਦੀ ਸਫਾਈ ਕਰਾਈ ਜਾਵੇ ਜਾਂ ਇੱਥੇ ਬੰਨ ਲਾਇਆ ਜਾਵੇ ਤਾਂ ਕਿ ਕੁਰਾਲੀ ਨੂੰ ਨੁਕਸਾਨ ਨਾ ਹੋ ਸਕੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਡਰੇਨੇਜ ਵਿਭਾਗ ਦੇ ਜਿਹੜੇ ਇੱਕ ਮੁਲਾਜ਼ਮ ਆਏ ਨੇ ਇੱਥੇ, ਤੇ ਕੀ ਮੰਗ ਸੀਗੀ, ਕਿਉਂ ਬੁਲਾਇਆ ਗਿਆ ਜੀ ਇੱਥੇ?
ਅੱਜ ਮੈਂ ਆਪਣੇ ਇਸ ਡਿਪਾਰਟਮੈਂਟ ਚੋਂ ਰਿਟਾਇਰਡ ਪਰਸਨ ਸੀ। ਉਹ ਮੈਂ ਆਪਣੀ ਪਰਸਨਲ ਰਿਕੁਐਸਟ ਤੇ ਐਸਡੀਓ ਸਾਹਿਬ, ਜੇਈ ਸਾਹਿਬ ਨੂੰ ਵਿਜ਼ਿਟ ਕਰਾਉਣ ਵਾਸਤੇ ਵੀ ਇਸ ਨਦੀ ਦੀ ਸਫਾਈ ਬਹੁਤ ਜ਼ਰੂਰੀ ਹੈ। ਇਹ ਜਦੋਂ ਵੀ ਪੰਦਰਾਂ ਸਾਲ ਪਹਿਲੇ ਨਦੀ ਨਾਲਿਆਂ ਦੀ ਸਫਾਈ ਦੇ ਐਸਟੀਮੇਟ ਬਣਦੇ ਸੀ, ਉਹ ਟੋਟਲ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਜਿਹੜਾ ਡਰੇਨੇਜ ਡਿਪਾਰਟਮੈਂਟ ਹੈ ਉਹ ਕਰਾਉਂਦਾ ਸੀ। ਐਰਕੀ ਨਵਾਂ ਹੀ ਸੁਣਿਆ ਵੀ ਐਮਸੀ ਕਰਵਾਵੇ। ਐਮਸੀ ਕਿਉਂ ਕਰਾਏ? ਇੱਕ ਨਦੀ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ ਦੇ ਅੰਡਰ ਆਉਂਦੀ ਹੈ, ਉਹਦਾ ਫੁੱਲ ਐਸਟੀਮੇਟ ਅਪਰੂਵ ਹੁੰਦਾ ਹੈ ਜਾਂ ਤੇ ਵਿੱਚੋਂ ਇੰਨੀ ਰੀਚ ਮਾਈਨਸ ਕੀਤੀ ਜਾਵੇ, ਉਹ ਮਾਈਨਸ ਤੇ ਹੁੰਦੀ ਨਹੀਂ ਆ, ਨਾ ਹੀ ਅਸੀਂ ਕਦੀ ਦੇਖੀ ਸੀ। ਐਰਕੀ ਫਸਟ ਚਾਂਸ ਹੈ। ਜਿਸ ਤਰ੍ਹਾਂ ਵੀ ਕਿਸੇ ਨੇ ਆਪਣੇ ਸੈਕਟਰੀ ਸਾਹਿਬ ਨੂੰ ਗਾਈਡ ਕੀਤਾ ਜਾਂ ਡੀਸੀ ਸਾਹਿਬ ਨੂੰ ਗਾਈਡ ਕੀਤਾ, ਇਹ ਆਊਟ ਆਫ ਦੀ ਵੇ ਜਾ ਕੇ ਉਹਨਾਂ ਨੇ ਇਹ ਕੰਮ ਕੀਤਾ ਹੈ ਵੀ ਜਿਹੜੀ ਐਮਸੀ ਦੇ ਅੰਡਰ ਰੀਚ ਆਉਂਦੀ ਹੈ ਨਦੀ ਦੀ, ਉਹ ਡਿਪਾਰਟਮੈਂਟ ਡਰੇਨੇਜ ਡਿਪਾਰਟਮੈਂਟ ਹੀ ਕਰਵਾਵੇ, ਨਾ ਕਿ ਐਮਸੀ ਕਰਾਵੇ, ਕਿਉਂਕਿ ਨਾ ਤੋਂ ਐਮ ਐਮਸੀ ਦੇ ਕੋਲ ਇੰਨੀ ਸਕਿਲਡ ਲੇਬਰ ਹੈ, ਨਾ ਹੀ ਕੋਈ ਇੱਦਾਂ ਦੀ ਬਹੁਤ ਜ਼ਿਆਦਾ ਮਸ਼ੀਨਰੀ ਹੈ ਜੋ ਡਿਪਾਰਟਮੈਂਟ ਕੋਲ ਹੈ। ਇਸ ਕਰਕੇ ਪਹਿਲਾ ਰਾਈਟ ਡਰੇਨੇਜ ਡਿਪਾਰਟਮੈਂਟ ਦਾ ਬਣਦਾ ਹੈ ਔਰ ਜੋ ਨੁਕਸਾਨ ਪਿੱਛੇ ਵੀ ਹੋਇਆ ਸੀ ਔਰ ਹੁਣ ਵੀ ਹੋਣ ਵਾਲਾ, ਜੇ ਬਾਰਿਸ਼ ਜ਼ਿਆਦਾ ਆਈ ਤੇ ਅਸੀਂ ਹੁਣ ਵੀ ਅਲਰਟ ਕਰ ਰਹੇ ਹਾਂ। ਪਹਿਲੇ ਵੀ ਅਲਰਟ ਕਰਦੇ ਆ ਰਹੇ ਸੀ ਮਾਨਯੋਗ ਸੈਕਟਰੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ। ਇਹ ਜਿਹੜੀ ਇਹਨਾਂ ਨੇ ਨਵੀਂ ਚਿੱਠੀ ਐਰਕੀ ਪੇਸ਼ ਕੀਤੀ ਹੈ ਵੀ ਐਮਸੀ ਦੇ ਅੰਡਰ ਆਉਂਦੀ ਹੈ, ਇਹ ਨਦੀਆਂ ਡਰੇਨੇਜ ਡਿਪਾਰਟਮੈਂਟ ਦੇ ਅੰਡਰ ਆਉਂਦੀਆਂ ਹੈ, ਇਹ ਕਨਫਰਮ ਹੈ ਔਰ ਐਸਟੀਮੇਟ ਅਪਰੂਵ ਉਹ ਹੀ ਕਰਾਉਂਦੇ ਹੈ, ਬਜਟ ਪੂਰਾ ਉਹ ਡਰੇਨੇਜ ਡਿਪਾਰਟਮੈਂਟ ਨੂੰ ਹੀ ਆਉਂਦਾ ਹੈ। ਇਸ ਕਰਕੇ ਹੁਣ ਵੀ ਇਸ ਲਈ ਚੌਵੀ ਕਰੋੜ ਰੁਪਈਆ ਗੌਰਮੈਂਟ ਨੇ ਅਲਾਟ ਕੀਤਾ ਹੈ ਨਦੀ ਨਾਲਿਆਂ ਨਦੀਆਂ ਦੀ ਸਫਾਈ ਵਾਸਤੇ। ਪਰ ਸਾਡੇ ਕੁਰਾਲੀ ਸ਼ਹਿਰ ਦੇ ਵਿੱਚ ਜਾਂ ਤਾਂ ਸਾਡੇ ਈਓ ਸਾਹਿਬ ਜਾਂ ਸਾਡੇ ਐਮਸੀ ਸਾਹਿਬ ਫੋਟੋਆਂ ਖਿਚਾਉਣ ਦੇ ਉੱਪਰ ਜ਼ੋਰ ਲਾਉਂਦੇ ਆ, ਕੰਮ ਕਰਾਉਣ ਵਾਲੇ ਪਾਸੇ ਕੋਈ ਨਹੀਂ ਜਾਂਦਾ। ਇਹ ਡਰੇਨੇਜ ਡਿਪਾਰਟਮੈਂਟ ਦਾ ਕੰਮ ਹੈ, ਡਰੇਨੇਜ ਡਿਪਾਰਟਮੈਂਟ ਹੀ ਇਸ ਦਾ ਜ਼ਿੰਮੇਵਾਰ ਹੈ। ਔਰ
ਵਰਮਾ ਜੀ, ਵੱਡਾ ਨੁਕਸਾਨ ਜਿਹੜਾ ਪਹਿਲਾਂ ਵੀ ਇਸ ਨਦੀ ਕਾਰਨ ਹੋ ਚੁੱਕਿਆ, ਕਈ ਘਰ ਵੀ ਜਿਹੜੇ ਇਸ ਦੀ ਲਪੇਟ ਦੇ ਵਿੱਚ ਆਏ, ਉਸ ਦੇ ਬਾਵਜੂਦ ਵੀ ਜਿਹੜਾ ਪ੍ਰਸ਼ਾਸਨ ਹੈ ਇੰਨਾ ਸਤਰਕ ਨਜ਼ਰ ਨਹੀਂ ਆ ਰਿਹਾ। ਕਾਰਨ ਕੀ ਲੱਗਦੇ ਆ ਕਿ ਲੋਕਾਂ ਦੀ ਜਾਨ ਇਸ ਤਰ੍ਹਾਂ ਹੀ ਜਾਂਦੀ ਰਹੇਗੀ, ਇਵੇਂ ਹੀ ਉਹਨਾਂ ਦੇ ਜਿਹੜਾ ਮਾਲ ਦਾ ਨੁਕਸਾਨ ਹੁੰਦਾ ਰਹੇਗਾ ਜੀ?
ਜੇਕਰ ਅੱਜ ਤਾਈਂ ਸੱਤਰ ਸਾਲਾਂ ਵਿੱਚ ਕੁਰਾਲੀ ਸ਼ਹਿਰ ਦਾ ਮਾਸਟਰ ਪਲਾਨ ਹੀ ਇਹਨਾਂ ਕੋਲ ਨਹੀਂ ਹੈ ਤਿਆਰ ਹੋਇਆ ਦਾ, ਇਹਨਾਂ ਨੂੰ ਰੋਡ ਦਾ ਲੈਵਲ ਹੀ ਨਹੀਂ ਪਤਾ, ਰੋਪੜ ਰੋਡ ਦਾ ਲੈਵਲ ਪਾਣੀ ਕਿੱਧਰ ਨੂੰ ਜਾਣਾ, ਸਿਸਵਾਂ ਰੋਡ ਦਾ ਪਾਣੀ ਕਿਹੜੀ ਸਾਈਡ ਨੂੰ ਜਾਣਾ। ਜਿੰਨੀ ਦੇਰ ਸਰਵੇਅਰ ਰੋਡ ਦੇ ਲੈਵਲ ਕਲੀਅਰ ਨਹੀਂ ਕਰੇਗਾ, ਉਨੀ ਦੇਰ ਪਾਣੀ ਦਾ ਬਹਾਵ ਸ਼ਹਿਰ ਨੂੰ ਨੁਕਸਾਨ ਹੀ ਕਰੇਗਾ, ਉਹ ਫਾਇਦਾ ਨਹੀਂ ਦੇਵੇਗਾ। ਇਸ ਕਰਕੇ ਮੇਰੀ ਪੁਰਜ਼ੋਰ ਅਪੀਲ ਹੈ ਕਮੇਟੀ ਦੇ ਪ੍ਰਧਾਨ ਜੀ ਨੂੰ, ਈਓ ਸਾਹਿਬ ਨੂੰ, ਐਮਸੀ ਸਾਹਿਬ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਡਰੇਨੇਜ ਡਿਪਾਰਟਮੈਂਟ ਦੇ ਅੰਡਰ ਆਉਂਦਾ ਹੈ, ਇਕੱਠੇ ਹੋ ਕੇ ਡੀਸੀ ਸਾਹਿਬ ਨੂੰ, ਆਪਣੇ ਸੈਕਟਰੀ ਸਾਹਿਬ ਨੂੰ ਮਿਲਣ, ਇਹ ਕੰਮ ਡਰੇਨੇਜ ਡਿਪਾਰਟਮੈਂਟ ਹੀ ਕਰਾਏਗਾ।
ਨਗਰ ਕੌਂਸਲ ਵੱਲੋਂ ਤਾਂ ਕੁਝ ਜਿਹੜਾ ਇੱਥੇ ਲੱਗਦਾ ਹੈ ਵੀ ਬੰਨ ਬੁੰਨ ਬਣਾਏ ਗਏ ਆ, ਲੱਗਦਾ ਹੈ ਕਿ ਜਿਹੜੇ ਇਹ ਬੰਨ ਬਣਾਏ ਗਏ ਆ ਇਹ ਸੁਰੱਖਿਆ ਦੇ ਸਕੂਗੇ ਸ਼ਹਿਰ ਵਾਸੀਆਂ ਨੂੰ?
ਇਹ ਫਿਲਹਾਲ ਤਾਂ ਕੋਈ ਸੁਰੱਖਿਆ ਨਹੀਂ ਹੈ। ਪਹਿਲੀ ਬਾਰਿਸ਼ ਦੇ ਨਾਲ ਹੀ ਜੇ ਜ਼ਿਆਦਾ ਆਈ ਤੇ ਰੇਤ ਸਾਰੀ ਉਹਨਾਂ ਰੋੜ ਕੇ ਲੈ ਜਾਣੀ ਹੈ। ਮੈਂ ਨਾ ਹੀ ਕਮੇਟੀ ਕੋਲ ਇੰਨਾ ਫੰਡ ਹੈ ਜਿਹੜਾ ਕਿ ਇਸ ਨਦੀ ਦੀ ਸਫਾਈ ਕਰਾਏ। ਇਹ ਫੰਡ ਜਿਹੜਾ ਹੈ ਪੰਜਾਬ ਗੌਰਮੈਂਟ ਵੱਲੋਂ ਡਰੇਨੇਜ ਡਿਪਾਰਟਮੈਂਟ ਨੂੰ ਅਲਾਟ ਹੋਇਆ ਤੇ ਡਰੇਨੇਜ ਡਿਪਾਰਟਮੈਂਟ ਹੀ ਇਹਦਾ ਕਰਾਏ। ਧੰਨਵਾਦ ਸਾਥੀਓ।
ਸਰ, ਆਪਣਾ ਨਾਮ ਕੀ ਹੈ ਤੇ ਕਿਹੜੇ ਕਿਹੜੇ ਮਹਿਕਮੇ
ਪ੍ਰਦੀਪ ਪ੍ਰਦੀਪ ਕੁਮਾਰ ਨਾਮ ਹੈ, ਐਸ ਡੀ ਓ ਡਰੇਨੇਜ ਤੋਂ ਜੀ।
ਅੱਜ ਤੁਸੀਂ ਕੁਰਾਲੀ ਜਿਹੜੇ ਆ ਪਹੁੰਚੇ ਹੋਏ ਹੋ ਬਾਰਾਂ ਮੰਦਰ ਦੇ ਕੋਲ, ਆਖਰ ਮੁੱਦਾ ਕੀ ਹੈ ਜੀ?
ਮੁੱਦਾ ਮੈਨੂੰ ਸਰ ਨੇ, ਵਰਮਾ ਜੀ ਨੇ ਫੋਨ ਕੀਤਾ ਸੀਗਾ ਜੀ, ਕਹਿੰਦੇ ਵੀ ਇੱਥੇ ਸਫਾਈ ਦਾ ਇਸ਼ੂ ਹੈਗਾ। ਇਹਨਾਂ ਨੂੰ ਦੱਸਿਆ ਗਿਆ ਵੀ ਇਹ ਐਮ ਸੀ ਦੀ ਲਿਮਿਟਸ ਦੇ ਵਿੱਚ ਸਾਨੂੰ ਡਾਇਰੈਕਸ਼ਨਾਂ ਹੋਈਆਂ ਸੀਗੀਆਂ ਅਤੇ ਐਮ ਸੀ ਵੱਲੋਂ ਕਿਹਾ ਵੀ ਗਿਆ ਸੀਗਾ ਵੀ ਅਸੀਂ ਕਰਵਾ ਦਾਂਗੇ, ਠੀਕ ਹੈ, ਪਰ ਇੱਥੇ ਹਜੇ ਕੁਝ ਕੁ ਸਫਾਈ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਪਰ ਪ੍ਰੋਪਰ ਨਹੀਂ ਹੋਈ।
ਉਹੀ ਮੌਕਾ ਮੌਕੇ 'ਤੇ ਦੇਖਣਾ ਹੈ।
ਮੌਕੇ ਤੇ ਕੀ ਦਿਖਿਆ, ਕਿ ਖਾਮੀਆਂ ਦਿਖੀਆਂ ਜੀ ਕੁਝ?
ਮੌਕੇ 'ਤੇ ਖਾਮੀਆਂ ਤਾਂ ਹੈਗੀਆਂ ਵਿੱਚ ਜੀ, ਮਤਲਬ ਕਿ ਕੁਝ ਏਰੀਆ ਪਿਆ ਹਜੇ ਸਫਾਈ ਕਰਨ ਵਾਲਾ।
ਹੂੰ।
ਠੀਕ ਹੈ, ਉਹ ਜਨਾਬ ਕਹਿ ਰਹੇ ਨੇ ਵੀ ਆਪਣਾ ਡਰੇਨੇਜ ਮਹਿਕਮਾ ਕਰੂਗਾ, ਉਹਦੇ ਬਾਰੇ ਅਸੀਂ ਲਿਖ ਦਾਂਗੇ ਆਪਦੇ ਅਫਸਰਾਂ ਨੂੰ, ਉੱਚ ਅਧਿਕਾਰੀਆਂ ਨੂੰ, ਜਿਵੇਂ ਵੀ ਸਾਨੂੰ ਡਾਇਰੈਕਸ਼ਨਾਂ ਹੋਣਗੀਆਂ ਜੀ।
ਸਰ, ਕਈ ਵਾਰ ਜਿਹੜਾ ਇਸ ਨਦੀ ਵੱਲੋਂ ਜਿਹੜਾ ਪਾਣੀ ਹੈ ਇੱਥੇ ਤਬਾਹੀ ਮਚਾ ਚੁੱਕਾ, ਉਸ ਦੇ ਬਾਵਜੂਦ ਕੋਈ ਪੁਖਤਾ ਹੱਲ ਨਹੀਂ ਕੱਢੇ ਗਏ। ਹੁਣ ਵੀ ਦੇਖਿਆ ਗਿਆ ਇੱਕ ਜਿਹੜਾ ਆਹ ਬੰਨ ਬਣਾਏ ਗਏ ਸਾਈਡਾਂ ਤੋਂ ਆਰਜੀ ਤੌਰ 'ਤੇ, ਲੱਗਦਾ ਇਹ ਸੁਰੱਖਿਆ ਦੇ ਪਾਊਗਾ ਸ਼ਹਿਰ ਵਾਸੀਆਂ ਨੂੰ?
ਹੂੰ। ਇਹ ਪੁਰਾਣੇ ਬੰਨ੍ਹ ਬਣੇ ਹੋਏ ਨੇ ਜੀ, ਹੁਣ ਦੇ ਨਹੀਂ ਬਣੇ ਹੋਏ।
ਜੀ।
ਪਹਿਲਾਂ ਵੀ ਪੁਰਾਣੇ ਬੰਨ੍ਹ ਜਿਹੜੇ ਹੈਗੇ ਆ, ਸੁਣਨ 'ਚ ਇਹ ਆਇਆ ਵੀ ਜਿਹੜੇ ਦੂਰ ਬੰਨ੍ਹ ਨੇ, ਪਹਿਲਾਂ ਸਿਸਵਾਂ ਡੈਮ ਨਹੀਂ ਸੀ ਬਣਿਆ ਹੋਇਆ ਜੀ ਜਿਵੇਂ ਪਿੱਛੇ, ਠੀਕ ਹੈ, ਤਾਂ ਪਾਣੀ ਜ਼ਿਆਦਾ ਇਨੰਡੇਟ ਹੋ ਕੇ ਚੱਲਦਾ ਹੁੰਦਾ ਸੀਗਾ, ਤਾਂ ਲੋਕਾਂ ਨੇ ਆਪਦੀ ਉਸ ਟਾਈਮ ਵੀ ਸੇਫਟੀ ਵਾਸਤੇ ਬਣਵਾਏ ਸੀਗੇ ਜੀ। ਠੀਕ ਹੈ, ਅਤੇ ਹੁਣ ਜਿਹੜਾ ਹੈਗਾ ਸੌ ਸਾਲ ਇਹਦਾ ਡਿਸਚਾਰਜ ਕੈਲਕੂਲੇਟ ਹੋਇਆ, ਉਹਦੇ ਅਕੋਰਡਿੰਗਲੀ ਉਹਦੀ ਡਿਜ਼ਾਇਨ ਵਿਡਥ ਆਪਣੇ ਕੋਲ ਆ ਗਈ, ਤਕਰੀਬਨ ਚਾਰ ਸੌ ਅੱਸੀ ਫੁੱਟ ਦੇ ਕਰੀਬ ਉਹ ਡਿਜ਼ਾਇਨ ਹੋਈ ਹੈ। ਉਹਦੇ ਅਨੁਸਾਰ ਹੀ ਅਸੀਂ ਕੋਈ ਕਾਰਵਾਈ ਕਰ ਸਕਦੇ ਹਾਂ। ਕੋਈ ਈਵਨ ਕਿ ਜਿਹੜੀ ਹੁਣ ਆਹ ਕਲੋਨੀਆਂ 'ਚ ਆਪਾਂ ਖੜ੍ਹੇ ਹਾਂ, ਠੀਕ ਹੈ, ਇੱਥੇ ਅਸੀਂ ਲਾਸਟ ਈਅਰ ਫਲੱਡਸ ਆਉਣ ਤੋਂ ਪਹਿਲਾਂ ਕੁਝ ਨੋਟਿਸਿਸ ਸਰਵ ਕੀਤੇ ਸੀ, ਜਿਹੜੇ ਸਾਨੂੰ ਲੱਗਦਾ ਸੀ ਵੀ ਨਦੀ ਦੇ ਵਿੱਚ ਬੈਠੇ ਆ ਲੋਕ। ਠੀਕ ਹੈ ਜੀ, ਤਾਂ ਉਹੀ ਦੇਖਣ 'ਚ ਵੀ ਆਇਆ ਕਿ ਜਦੋਂ ਫਲੱਡ ਆਏ ਲਾਸਟ ਈਅਰ ਤਾਂ ਉਹੀ ਉਹੀ ਡੈਮੇਜ ਵੀ ਹੋਏ ਉਹਨਾਂ 'ਚ ਕੁਝ।
ਜੇਕਰ ਹੁਣ ਫਲੱਡ ਆਉਂਦਾ ਹੈ ਤਾਂ ਕੀ ਅ, ਕੀ ਪ੍ਰਬੰਧ ਕੀਤੇ ਜਾਏ ਗਏ ਆ ਹਜੇ ਤੱਕ ਇੱਥੇ ਜੀ? ਜੇ ਦੁਬਾਰਾ ਪਾਣੀ ਆਉਂਦਾ ਹੈ ਨਦੀ 'ਚ ਕੀ ਕੋਈ ਪ੍ਰਬੰਧ ਵੀ ਕੀਤਾ ਗਿਆ?
ਹਾਂਜੀ,
ਕਿਉਂਕਿ ਪਿਛਲੇ ਸਾਲ ਜ਼ਿਆਦਾ ਪਾਣੀ ਆਇਆ ਸੀਗਾ।
ਜ਼ਿਆਦਾ ਪਾਣੀ ਜੇ ਆਉਂਦਾ ਜੀ, ਜਿਹੜਾ ਬੇਸਿਕਲੀ ਕਾਰਨ ਬਣਿਆ ਸੀ, ਉੱਥੇ ਇੱਕ ਪੁਲ ਬਣਿਆ ਹੋਇਆ ਸੀਗਾ ਨਜਾਇਜ਼ ਜੀ, ਉਹਦੀ ਪੁਰਾਣੇ ਸਮੇਂ ਦੇ ਵਿੱਚ ਉਹ 'ਤੇ ਕਾਰਵਾਈ ਵੀ ਚੱਲ ਰਹੀ ਸੀਗੀ ਜੀ।
ਹੂੰ
ਉਹ ਪੁਲ ਕਰਕੇ ਪਾਣੀ ਪਿੱਛੇ ਫਲੱਡ ਹੋਇਆ, ਠੀਕ ਹੈ, ਉਹ ਪੁਲ ਜਿਹੜਾ ਹੁਣ ਉਹ ਨਿਕਲਿਆ ਹੋਇਆ ਉੱਥੋਂ।
ਹੂੰ
ਉਹ
ਉਹ ਪ- ਪੁਲ ਕਿਹਨਾਂ ਵੱਲੋਂ ਕੱਢਿਆ ਗਿਆ ਜੀ? ਉਹ ਪ੍ਰਭ ਆਸਰਾ ਸੰਸਥਾ ਕਹਿ ਰਹੀ ਹੈ ਅਸੀਂ ਕੱਢਿਆ ਸੀਗਾ ਪੁਲ ਉਹ।
ਪੁਲ ਇੱਥੇ ਸੁਸਾਇਟੀਆਂ ਵੀ ਆਈਆਂ ਸੀਗੀਆਂ ਜੀ, ਸਾਡੇ ਵੱਲੋਂ ਵੀ ਇੱਥੇ ਮਸ਼ੀਨਾਂ ਭੇਜੀਆਂ ਗਈਆਂ ਸੀਗੀਆਂ ਜੀ ਸ਼ੁਰੂ 'ਤੇ, ਪਰ ਉਹ ਬਹੁਤ ਮਤਲਬ ਕਿ ਉਹ 'ਚ ਪਾਈਪਾਂ ਪਾਈਆਂ ਹੋਈਆਂ ਸੀਗੀਆਂ, ਫੁੱਟ ਨਹੀਂ ਸੀ ਰਹੀਆਂ, ਬਹੁਤ ਟਾਈਮ ਲੱਗਿਆ ਉਹਨੂੰ।
ਸਰ, ਇੱਕ ਗੱਲ ਹੈ, ਜੇ ਸਿਰਫ ਬਰਸਾਤਾਂ ਤੋਂ ਪਹਿਲਾਂ ਕਿਉਂ ਨਹੀਂ ਸਫਾਈ ਕੀਤੀ ਜਾਂਦੀ? ਕਿਉਂਕਿ ਬਰਸਾਤਾਂ ਆਉਣ ਤੋਂ ਬਾਅਦ ਹੀ ਸਫਾਈ ਕਿਉਂ ਹੁੰਦੀ ਹੈ ਜੀ?
ਸਰ, ਚੌਥੇ ਮਹੀਨੇ ਦੀ ਆਈ ਵੀ ਸੀਗੀ ਸਰ ਨੋਟੀਫਿਕੇਸ਼ਨ ਜੀ, ਜਿਹਦੇ ਵਿੱਚ ਈਵਨ ਕਿ ਛੇਵੇਂ ਮਹੀਨੇ ਡੀ ਸੀ ਸਾਹਿਬ ਵੱਲੋਂ ਵੀ ਮੀਟਿੰਗ ਹੋਈ ਸੀਗੀ, ਉਹਨਾਂ ਨੇ ਵੀ ਇਹੀ ਡਾਇਰੈਕਸ਼ਨ ਦਿੱਤੀਆਂ ਸੀਗੀਆਂ ਜੀ ਵੀ ਗਮਾਡਾ ਐਮ ਸੀ ਲਿਮਟ ਦੇ ਵਿੱਚ ਸਫਾਈਆਂ ਕਰਵਾਈਆਂ ਜਾਣ। ਸਾਡੇ ਵੱਲੋਂ ਵੀ ਆਪਣੇ ਪਰਟੀਕੂਲਰ ਹਰ ਇੱਕ ਜੇਈ ਦਾ ਨੰਬਰ ਦਿੱਤਾ ਹੋਇਆ ਸੀਗਾ ਜੀ ਵੀ ਟੈਕਨੀਕਲ ਤਾਲਮੇਲ ਕਰਨ ਵਾਸਤੇ ਤੁਸੀਂ ਕਰ ਸਕਦੇ ਆ ਜੀ। ਠੀਕ ਹੈ, ਤਾਂ ਸਾਡੇ ਜਿਵੇਂ ਮੋਹਾਲੀ ਦੇ ਵਿੱਚ ਪਟਿਆਲਾ ਕੀਰਾ ਉਹ ਨਦੀ ਜਾਂ ਆਪਣੇ ਐਨ ਐਚ ਓ ਹੈਗੀ ਆ, ਉਹ ਉੱਥੇ ਕੀਤੀ ਹੈ ਸਰ, ਐਮ ਸੀ ਨੇ ਕੀਤੀਆਂ ਸਫਾਈਆਂ ਚੱਲ ਰਹੀਆਂ ਜੀ। ਇੱਥੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਪਰ ਅੱਜ ਜਿਵੇਂ ਮੈਨੂੰ ਮੌਕਾ ਦੇਖਣ ਵਾਸਤੇ ਬੁਲਾਇਆ ਗਿਆ ਤਾਂ ਵਿੱਚੋਂ ਕੁਝ ਪੋਰਸ਼ਨ ਰਹਿੰਦਾ ਹਜੇ।
ਹੂੰ, ਤੇ ਕੀ ਨਗਰ ਕੌਂਸਲ ਨੂੰ ਕਹਿਣਾ ਚਾਹੁੰਦੇ ਹੋ? ਕਿ ਤੁਸੀਂ ਨਗਰ ਕੌਂਸਲ ਦੀ ਗੱਲ ਕਹਿ ਰਹੇ ਹੋ,
ਇਹੀ ਹੈ ਸਰ ਵੀ ਐਫਰਟ ਉਹਨਾਂ ਨੂੰ ਲਾਉਣੇ ਚਾਹੀਦੇ ਆ, ਬਾਕੀ ਸਾਡੇ ਲੈਵਲ 'ਤੇ ਜੇ ਕੋਈ ਅਸੀਂ ਕਾਰਵਾਈ ਕਰ ਸਕਦੇ ਹੋਈਏ ਤਾਂ ਪੋਜ਼ੀਟਿਵਲੀ ਅਸੀਂ ਉੱਚ ਅਧਿਕਾਰੀਆਂ ਤੋਂ ਆਪਦੀ ਪਰਮਿਸ਼ਨ ਲਵਾਂਗੇ ਜੇ ਸਾਨੂੰ ਕੋਈ ਮਿਲਦੀ ਹੋਈ ਤਾਂ।
ਜੇ ਕੋਈ ਕਿਨਾਰੇ ਤੇ ਜਿਹੜੇ ਮਕਾਨ ਬਣੇ ਹੋਏ ਆ, ਕਿਆ ਡਰੇਨੇਜ ਵਿਭਾਗ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੈ ਇਹਨਾਂ ਇਹਨਾਂ ਵੱਲੋਂ?
ਨਹੀਂ ਸਰ, ਘਰਾਂ ਵੱਲੋਂ ਜਿਨ੍ਹਾਂ ਕੋਲੋਂ ਸਾਡੇ ਪਰਮਿਸ਼ਨ ਨਹੀਂ ਗਈ ਹੋਈ ਜੀ, ਤਾਂ ਉਹਨਾਂ ਨੂੰ ਅਸੀਂ ਨੋਟਿਸ ਸਰਵ ਕੀਤੇ ਹੋਏ ਆ ਜੀ।
ਸਰ, ਉਸ ਤੋਂ ਬਾਵਜੂਦ ਵੀ ਜਿਹੜੀਆਂ ਉਸਾਰੀਆਂ ਹੋ ਗਈਆਂ, ਮਕਾਨ ਬਣ ਗਏ, ਰਹਿائش ਹੋ ਗਈ, ਜਦੋਂ ਮੌਕੇ ਤੇ ਕਿਉਂ ਨਹੀਂ ਰੋਕਿਆ ਜਾਂਦਾ ਇਹਨਾਂ ਨੂੰ?
ਜੀ, ਕਿਉਂਕਿ ਸਰ ਐਮ ਸੀ ਦੀ ਲਿਮਿਟ ਦੇ ਵਿੱਚ ਪੈਂਦਾ ਜੀ, ਤਾਂ ਐਮ ਸੀ ਦੇ ਹੀ ਨਕਸ਼ੇ, ਈਵਨ ਕਿ ਸਾਡੇ ਕੋਲ ਜਦੋਂ ਅਸੀਂ ਨੋਟਿਸ ਕੱਢਦੇ ਹਾਂ ਨਾ ਜੀ, ਤਾਂ ਲੋਕਾਂ ਦਾ ਕੀ ਕਸੂਰ ਹੈ ਜੀ? ਲੋਕ ਆਂਦੇ ਵੀ ਸਾਡਾ ਤਾਂ ਨਕਸ਼ਾ ਪਾਸ ਆ, ਸਾਨੂੰ ਬਿਜਲੀ ਦਾ ਕਨੈਕਸ਼ਨ ਵੀ ਮਿਲਿਆ ਹੋਇਆ ਜੀ, ਠੀਕ ਹੈ।
ਜੀ ਬਿਲਕੁਲ
ਪਰ ਸਾਡਾ ਉਦੋਂ ਇਹੀ ਕਹਿਣਾ ਹੁੰਦਾ ਵੀ ਨਾ ਤਾਂ ਕਲੋਨੀ ਨੇ, ਨਾ ਤੁਸੀਂ ਪਾਰਟੀਕੂਲਰ ਸਾਡੇ ਤੇ ਕੋਈ ਐਨ ਓ ਸੀ ਲਈ ਹੈ ਜੀ। ਜੇ ਕੋਈ ਵੀ ਐਨ ਓ ਸੀ ਸਾਡੇ ਤੋਂ ਮੰਗੂਗਾ ਤਾਂ ਅਸੀਂ ਪ੍ਰੋਪਰ ਉੱਚ ਅਧਿਕਾਰੀਆਂ ਦੇ ਹਿਸਾਬ ਨਾਲ ਜਿਹੜਾ ਵੀ ਹੈੱਡ ਆਫਿਸ ਲੈਵਲ ਤੇ ਡਿਜ਼ਾਈਨ ਹੁੰਦਾ, ਡਿਜ਼ਾਈਨ ਵਿੰਗ ਵੱਲੋਂ, ਸਾਡਾ ਡਿਜ਼ਾਈਨ ਵਿੰਗ ਹੈ ਡਿਪਾਰਟਮੈਂਟ ਦਾ, ਉੱਥੇ ਜਿੰਨਾ ਡਿਜ਼ਾਈਨ ਹੋਊਗਾ ਉਹਦੇ ਅਕੋਰਡਿੰਗਲੀ ਅਸੀਂ ਐਨ ਓ ਸੀ ਦੇਵਾਂਗੇ।
ਜੀ।
ਠੀਕ ਹੈ ਜੀ। ਵੀਰ ਜੀ, ਅੱਜ ਟੀਮ ਆਈ ਸੀਗੀ ਡਰੇਨੇਜ ਵਿਭਾਗ ਦੀ, ਕੀ ਕਾਰਨ ਸੀ?
ਦੇਖੋ, ਲਾਸਟ ਈਅਰ ਦੇ ਵਿੱਚ ਤੁਸੀਂ ਦੇਖਿਆ ਵੀ ਕੁਰਾਲੀ ਦਾ ਪਾਣੀ ਦੇ ਨਾਲ ਕਿੰਨਾ ਬੁਰਾ ਹਾਲ ਹੋਇਆ ਹੈ। ਅਸੀਂ ਇਹ ਨਹੀਂ ਚਾਹੁੰਦੇ ਵੀ ਆਉਣ ਵਾਲਾ ਜੋ ਇਹ ਸਾਲ ਚੱਲ ਰਿਹਾ ਹੈ, ਪਾਣੀ ਸ਼ਹਿਰ ਦੇ ਵਿੱਚ ਫੇਰ ਵੜੇ। ਉਹਨਾਂ ਨੂੰ ਇਸੀ ਕਰਕੇ ਅਸੀਂ ਕਿਹਾ ਵੀ ਜੋ ਨਦੀ ਹੈ, ਨਦੀ ਦੀ ਸਫਾਈ ਕਰਾਈ ਜਾਵੇ। ਇਸ ਦਰਮਿਆਨ ਸਾਡੇ ਕੋਲ ਐਸਡੀਓ ਸਾਹਿਬ ਔਰ ਜੇਈ ਸਾਹਿਬ ਆਏ ਸੀਗੇ, ਉਹਨਾਂ ਨੂੰ ਰਿਕੁਐਸਟ ਕਰੀ ਸੀ ਵਰਮਾ ਜੀ ਨੇ ਵੀ ਇੱਥੇ ਆਓ, ਹਰ ਮੌਕਾ ਦੇਖੋ ਵੀ, ਕਿਉਂਕਿ ਐਮਸੀ ਵਾਲੇ ਕਹੀ ਜਾਂਦੇ ਆ ਜੀ ਅਸੀਂ ਵੀ ਇੱਥੇ ਬੰਨ ਲਗਵਾਤਾ, ਇਹ ਲਗਵਾਤਾ, ਪਰ ਉਹਨਾਂ ਨੇ ਵੀ ਅੱਜ ਨਕਾਰਤਾ ਵੀ ਇਹ ਜੋ ਖਾਮੀਆਂ ਹੈਗੀਆਂ ਇਹ ਦਰੁਸਤ ਕਰੀਆਂ ਜਾਊਗੀਆਂ। ਹਰ ਉਹਨਾਂ ਨੇ ਇੱਕ ਹੋਰ ਵੀ ਗੱਲ ਕਰੀ ਹੈ ਕਿ ਜੋ ਵੀ ਇੱਥੇ ਕੰਮ ਹੋਇਆ ਪਹਿਲਾਂ, ਉਹ ਕੰਮ ਸਹੀ ਨਹੀਂ ਹੈਗਾ। ਉਸ ਤੋਂ ਬਾਅਦ ਅਰੁਣ ਜੀ, ਇੱਕ ਗੱਲ ਜਿੱਕਣਾ ਕਹਿ ਕੇ ਗਏ ਨਾ ਐਸਡੀਓ ਸਾਹਿਬ ਵੀ ਜੋ ਲਾਸਟ ਈਅਰ ਦੇ ਵਿੱਚ ਇੰਨਾ ਪਾਣੀ ਸ਼ਹਿਰ ਦੇ ਵਿੱਚ ਵੜਿਆ ਸੀ, ਵੀ ਅਗਰ ਉੱਦਾਂ ਇਹਦੇ ਹਾਲਾਤ ਫੇਰ ਬਣ ਗਏ ਤਾਂ ਇਸ ਵਾਰੀ ਜ਼ਿਆਦਾ ਬੁਰਾ ਹਾਲ ਹੋਊਗਾ। ਕਿਉਂਕਿ ਮੈਂ ਦੇਖਿਆ ਕਿ ਇੱਕ ਸਾਈਡ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਦੂਜੀ ਪਰਲੀ ਸਾਈਡ, ਯਾਨੀ ਕਿ ਰਾਈਟ ਸਾਈਡ ਦੇ ਵਿੱਚ ਇੱਕ ਨਵੀਂ ਕਲੋਨੀ ਕੱਟੀ ਹੈ, ਉਸਨੇ ਵੀ ਆਪਣੀਆਂ ਦੀਵਾਰਾਂ ਕਰੀਆਂ, ਕਿਉਂਕਿ ਉੱਧਰ ਦਾ ਪਾਣੀ ਜਾਣਾ ਨਹੀਂ ਹੈ ਹੁਣ, ਉਹਦਾ ਪਾਣੀ ਸਾਰਾ ਸ਼ਹਿਰ ਵੱਲੇ ਆਉਣਾ। ਮੈਂ ਈਓ ਸਾਹਿਬ ਦੇ ਨਾਲ ਵੀ ਗੱਲ ਕਰੀ ਹੈ, ਹਰ ਪ੍ਰਧਾਨ ਜੀ ਨਾਲ ਵੀ ਗੱਲ ਕਰੂੰਗਾ ਵੀ ਇਹਨਾਂ ਨੂੰ ਜੋ ਸਫਾਈ ਹੈ ਇਹਦੀ ਜਲਦੀ ਤੋਂ ਜਲਦੀ ਕਰਾਈ ਜਾਵੇ, ਤਾਂ ਕਿ ਜੋ ਸ਼ਹਿਰ ਵਾਲੇ ਹੈ ਉਹ ਇਸ ਪਾਣੀ ਤੋਂ ਬਚ ਸਕਣ, ਇਸ ਮਾਰ ਤੋਂ ਬਚ ਸਕਣ।